ਸਤਿਗੁਰੂ ਦੀ ਨਿਸ਼ਾਨੀ ਕੀ ਹੈ? ਮਹਾਰਾਜ ਨੇ ਬਚਨ ਫਰਮਾਏ ਹਨ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਈਐ। ਉਹਦਾ ਨਾਮ ਹੈ ਸਤਿਗੁਰ ਤੇ ਉਹਦਾ ਨਾਮ ਹੈ ਆਨੰਦ।
ਸੱਚੈ
ਇਹ ਵੀ ਕਈ ਪ੍ਰਕਾਰ ਦਾ ਮੰਨਿਆ, ਤਿੰਨ ਪ੍ਰਕਾਰ ਦਾ ਆਉਂਦਾ। ਇੱਕ ਵਿਸ਼ੇ ਆਨੰਦ ਹੈ, ਇੱਕ ਜੋਗਾ ਆਨੰਦ ਹੈ ਤੇ ਇੱਕ ਬ੍ਰਹਮਾ ਆਨੰਦ ਹੈ। ਵਿਸ਼ੇ ਆਨੰਦ ਕਟੋਰੇ ਦੇ ਪਾਣੀ ਦੀ ਤਰ੍ਹਾਂ, ਜੋਗਾਨੰਦ ਨਦੀਆਂ ਨਾਲਿਆਂ ਦੇ ਪਾਣੀ ਦੀ ਤਰ੍ਹਾਂ ਤੇ ਬ੍ਰਹਮਾਨੰਦ ਸਮੁੰਦਰ ਦੀ ਤਰ੍ਹਾਂ। ਸੋ ਵਿਸ਼ੇ ਆਨੰਦ ਕਟੋਰੇ ਦੇ ਪਾਣੀ ਦੀ ਤਰ੍ਹਾਂ, ਕਟੋਰੇ ਦਾ ਪਾਣੀ ਡੁੱਲ ਜਾਂਦਾ, ਸੁੱਕ ਜਾਂਦਾ, ਗਰਮ ਹੋ ਜਾਂਦਾ, ਜੂਠਾ ਹੋ ਜਾਂਦਾ। ਇਸੇ ਤਰ੍ਹਾਂ ਵਿਸ਼ੇ ਆਨੰਦ ਹੈ, ਸੋ ਵਾਸ਼ਨਾ ਪੈਦਾ ਹੋਣ ਤੋਂ ਗਰਮ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਸਪਰਸ਼ ਕਰਨ ਤੋਂ ਡੁੱਲ ਜਾਂਦਾ ਹੈ, ਬਿਮਾਰੀ ਲੱਗਣ ਤੋਂ ਸੁੱਕ ਜਾਂਦਾ ਹੈ, ਮੁੱਕ ਜਾਂਦਾ ਹੈ ਤੇ ਬਗਾਨਾ ਘਰ ਤੱਕਣ ਤੋਂ ਇਹ ਜੂਠਾ ਹੋ ਜਾਂਦਾ ਹੈ, ਕਲੰਕਿਤ ਹੋ ਜਾਂਦਾ ਹੈ। ਇਹ ਵਿਸ਼ੇ ਆਨੰਦ ਇਹੋ ਜਿਹਾ ਹੈ। ਜੋਗਾਨੰਦ ਹੈ, ਜਿੰਨਾ ਚਿਰ ਯੋਗਾ ਅਭਿਆਸ ਕਰੀਏ ਸੋ ਜਿਹੜੀ ਕਫ ਧਾਤੂ ਹੈ ਉਹ ਜੀਵਾਂ ਦੀ ਢਲ ਕਰਕੇ ਜਠਰਾਗਨ ਅਗਨੀ ਤੇ ਪੈ ਕੇ ਸੜਦੀ ਰਹਿੰਦੀ ਹੈ। ਤੇ ਜੋਗੀ ਜਿਹੜੇ ਲੋਕਾਂ ਨੂੰ ਇਹ ਈੜਾ ਤੇ ਪਿੰਗਲਾ ਦੁਆਰਾ ਸਵਾਸਾਂ ਨੂੰ ਚੜਾ ਕਰਕੇ ਜਲੰਧਰ ਬੰਦ ਨੂੰ ਰੋਕ ਕੇ ਤੇ ਮੂਲ ਦੁਆਰੇ ਨੂੰ ਬੰਦ ਕਰਕੇ ਭੁਜੰਗਮਾ ਨਾੜੀ ਦੁਆਰਾ ਸਵਾਸਾਂ ਨੂੰ ਪਾਉਣ ਨੂੰ ਚੜਾ ਕੇ ਦਸਵੇਂ ਦੁਆਰੇ ਚ ਜਾ ਕੇ ਸੋ ਸਹੰਸਰਦਾਰ ਕਵਲ ਨੂੰ ਸਿੱਧਾ ਕਰਕੇ, ਹਿਰਦੇ ਰੂਪੀ ਕਵਲ ਜਿਹਦਾ ਨਾਮ ਹੈ ਉਹਨੂੰ ਸਿੱਧਾ ਕਰਕੇ ਸੋ ਜਿਹੜੀ ਕਫ ਧਾਤੂ ਢਲਦੀ ਆ ਜੋਗੀਆਂ ਦੀ ਉਹਦੇ ਵਿੱਚ ਪੈਂਦੀ ਰਹਿੰਦੀ ਹੈ, ਉਹਦੇ ਵਿੱਚ ਉਹਨਾਂ ਨੂੰ ਰਸ ਆਉਣ ਲੱਗ ਪੈਂਦਾ। ਉਹਨੂੰ ਉਹ ਜੋਗਾਨੰਦ ਬ੍ਰਹਮਾਨੰਦ ਕਹਿੰਦੇ ਜੋਗਾਨੰਦ ਜਿਹੜੇ ਹਨ, ਪਰ ਵਾਸਤਵ ਦੇ ਵਿੱਚ ਉਹ ਬ੍ਰਹਮਾਨੰਦ ਨਹੀਂ, ਉਹ ਓਨਾ ਚਿਰ ਹੀ ਰਹਿੰਦਾ ਜਿੰਨਾ ਚਿਰ ਕਮਾਈ ਕਰਦੇ ਹੈ। ਤੇ ਜਦੋਂ ਇਹ ਕਮਾਈ ਕਰਨ ਨੂੰ ਸਾਧਨ ਕਰਨ ਨੂੰ ਹਟ ਜਾਣ, ਉਸੇ ਵੇਲੇ ਉਹ ਜੋਗਾਨੰਦ ਜਿਹੜਾ ਰਸ ਆਉਂਦਾ ਉਹ ਮੁੜ ਕੇ ਫੇਰ ਬੰਦ ਹੋ ਜਾਂਦਾ, ਹਿਰਦਾ ਰੂਪ ਕਵਲ ਜਿਹੜਾ ਪੁੱਠਾ ਹੋ ਜਾਂਦਾ ਤੇ ਰਸ ਧਾਤੂ ਢਲ ਕੇ ਫੇਰ ਜਠਰਾਗਨ ਅਗਨੀ ਤੇ ਪੈਣ ਲੱਗ ਪੈਂਦੀ, ਸੜਨ ਲੱਗ ਪੈਂਦੀ ਹੈ, ਉਹ ਰਸ ਬੰਦ ਹੋ ਜਾਂਦਾ। ਜਿਵੇਂ ਮੀਂਹ ਪੈਣ ਤੋਂ ਜਿਹੜੇ ਆ ਚੋਹ ਹੁਸ਼ਿਆਰਪੁਰ ਦੇ ਇਲਾਕੇ 'ਚ ਜਿਵੇਂ ਭਰ ਕੇ ਵਗਦੇ ਹੈ ਤੇ ਜਦੋਂ ਬਾਰਿਸ਼ ਬੰਦ ਹੋ ਜਾਵੇ ਤਾਂ ਉਹ ਵੀ ਨਾਲ ਹੀ ਬੰਦ ਹੋ ਜਾਂਦੇ ਹੈ। ਇਸੇ ਤਰ੍ਹਾਂ ਦਾ ਜੋਗਾਨੰਦ ਹੈ। ਜਿਹੜਾ ਬ੍ਰਹਮਾਨੰਦ ਹੈ ਉਹ ਸਮੁੰਦਰ ਦੀ ਤਰ੍ਹਾਂ ਹੈ, ਨਾ ਸੁੱਕਦਾ, ਨਾ ਡੁੱਲਦਾ, ਨਾ ਗਰਮ ਹੁੰਦਾ, ਨਾ ਜੂਠਾ ਹੁੰਦਾ, ਉਹ ਇੱਕ ਰਸ ਰਹਿੰਦਾ। ਇਸੇ ਤਰ੍ਹਾਂ ਹੀ ਤੱਤੀ ਤਵੀ ਤੇ ਬਹਿ ਜਾਈਏ, ਸੜਦਾ ਨਹੀਂ, ਸੁੱਕਦਾ ਨਹੀਂ। ਉਬਲਦੇ ਦੇਗੇ ਚ ਬਹਿ ਜਾਈਏ, ਗਰਮ ਨਹੀਂ ਹੁੰਦਾਗਾ। ਜੇ ਇਸੇ ਤਰ੍ਹਾਂ ਹੀ ਆਰੇ ਦੇ ਨਾਲ ਚੀਰੇ ਜਾਈਏ ਤੇ ਤਾਂ ਵੀ ਉਹ ਆਨੰਦ ਮੁੱਕਦਾ ਨਹੀਂ। ਜੇ ਚਰਖੜੀ ਤੇ ਚੜ੍ਹ ਜਾਈਏ, ਬੰਦ ਬੰਦ ਕਟਵਾ ਲਈਏ, ਸੀਹ ਤਲੇ ਤੇ ਰੱਖ ਲਈਏ, ਤਾਂ ਵੀ ਉਹਦੇ ਵਿੱਚ ਕੋਈ ਫਰਕ ਨਹੀਂ ਰਹਿੰਦਾਗਾ। ਇੱਕ ਪੈਂਦਾਗਾ, ਇੱਕ ਰਸ ਰਹਿੰਦਾ ਹੈ, ਉਹਦਾ ਨਾਮ ਹੈ ਬ੍ਰਹਮਾਨੰਦ। ਉਹ ਭਗਤਾਂ ਮਨ ਆਨੰਦ ਹੈ, ਉਹ ਭਗਤਾਂ ਦੇ ਵਿੱਚ ਬ੍ਰਹਮ ਗਿਆਨੀਆਂ ਦੇ ਮਨ ਵਿੱਚ ਆਨੰਦ ਆ, ਬਾਕੀ ਦੇ ਨਹੀਂ। ਆਨੰਦ ਨਾਲ ਤਾਂ ਲੰਗਰ ਵੇਲੇ ਜੋ ਵਰਤਾਉਂਦੇ ਸਾਰੇ ਕਹਿੰਦੇ ਆ, ਚੌਂ ਘੰਟੇ ਪਿੱਛੋਂ ਜਲ ਪਾਣੀ ਦੀ ਟੱਲੀ ਵੇਖਦੇ ਹਨ।
ਸੱਚੈ ਭਗਤਾਂ ਮਨ ਆਨੰਦ,
ਭਗਤਾਂ ਦੇ ਮਨ ਵਿੱਚ ਭਾਈ ਆਨੰਦ ਦੁਬਿਧਾ ਤੋਂ ਰਹਿਤ ਹਨ ਉਹ ਮਹਾਂਪੁਰਖ।
ਸੱਚੈ ਸ਼ਬਦ ਰੰਗ ਰਾਤੇ।
ਉਹ।